ਚੰਦ ਸਕਿੰਟਾਂ ਵਿੱਚ। Faridkot ਦੇ ਵਿੱਚ ਕੱਲ੍ਹ ਸ਼ਾਮ ਜਿਹੜੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੋ ਵਪਾਰੀਆਂ ਨੂੰ ਕੁੱਟਣ ਦੀ ਘਟਨਾ ਹੋਈ ਸੀ, ਉਸ ਨੂੰ ਪੁਲਿਸ ਨੇ ਕਾਫੀ ਗੰਭੀਰਤਾ ਨਾਲ ਲਿਆ ਹੈ ਤੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਹੁਣੇ-ਹੁਣੇ ਜਿਹੜੀ ਸੂਚਨਾ ਮਿਲ ਰਹੀ ਹੈ ਕਿ ਵਪਾਰੀਆਂ ਦੇ ਰੋਸ ਕਾਰਨ ਜਿਹੜਾ ਵਪਾਰੀਆਂ ਨੇ Faridkot ਬੰਦ ਦੀ ਕਾਲ ਦਿੱਤੀ ਸੀ, ਅੱਜ ਸ਼ਹਿਰ ਬੰਦ ਰਹਿਣਾ ਸੀ, ਉਹ ਕਾਲ ਵਾਪਸ ਲੈ ਲਈ ਗਈ ਆ ਐਸਐਸਪੀ Faridkot ਡਾਕਟਰ ਪ੍ਰਗਿਆ ਜੈਨ ਦੇ ਭਰੋਸੇ ਤੋਂ ਮਗਰੋਂ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਚੰਦਨ ਕਾਮਰੇਡ, ਜਿਹੜੇ ਰਿਟੇਲ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਆ। ਇਹ Faridkot ਦੇ ਅੱਜ ਦੇ ਬੰਦ ਬਾਰੇ ਜਾਣਕਾਰੀ ਲੈਂਦੇ ਉਹਨਾਂ ਤੋਂ। ਚੰਦਨ ਜੀ, ਕੀ ਜਾਣਕਾਰੀ ਹੈ ਜੀ Faridkot ਬੰਦ ਨੂੰ ਲੈ ਕੇ?
ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਹਾਲੀ ਸਾਹਿਬ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਇਹਦੇ ਰਿਗਾਰਡਿੰਗ ਟੂ ਮਤਲਬ ਕਿ ਸਭ ਦੁਕਾਨਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੱਲ੍ਹ ਦੇ ਪ੍ਰੋਸੈਸ ਵਾਸਤੇ। ਕੱਲ੍ਹ ਸਾਡੀ ਰਾਤੀ ਇੱਕ ਵਫਦ ਵਪਾਰੀਆਂ ਦਾ ਐਸਐਸਪੀ ਸਾਹਿਬਾਨ ਨੂੰ ਮਿਲਿਆ ਔਰ ਉਹਨਾਂ ਨੇ ਜੋ ਵੀ ਕੱਲ੍ਹ ਦੀ ਦਾਣਾ ਮੰਡੀ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਹੈ, ਉਹਨਾਂ ਨੇ ਸਾਰੇ ਬੰਦੇ ਟਰੇਸ ਕਰ ਲਏ ਹੈ, ਪਰਚਾ ਉਹਨਾਂ ਤੇ ਦਰਜ ਹੋ ਚੁੱਕਿਆ ਹੈ ਔਰ ਬਣਦੀ ਕਾਰਵਾਈ ਉਹਨਾਂ ਤੇ ਅੱਜ ਕੀਤੀ ਜਾਊਗੀ। ਇਸ ਕਰਕੇ ਸਾਰੇ ਦੁਕਾਨਦਾਰ ਵੀਰਾਂ ਨੂੰ ਅਪੀਲ ਹੈ ਕਿ ਆਪਦੇ ਆਪਦੇ ਕਾਰੋਬਾਰ ਦੇ ਅਦਾਰੇ ਖੋਲ੍ਹੇ ਜਾਣ, ਆਪਦੀਆਂ ਦੁਕਾਨਾਂ ਖੋਲ੍ਹ ਕੇ ਆਪਦਾ ਜੋ ਵੀ ਡੇਲੀ ਦੀ ਰੂਟੀਨ ਹੈ ਕਾਰੋਬਾਰ ਦੀ ਸ਼ੁਰੂ ਕੀਤੀ ਜਾਵੇ।
ਚੰਦਨ ਜੀ, ਜਿਹੜੀ ਸੀ ਇਹ ਘਟਨਾ, ਉਹਨੂੰ ਵਪਾਰੀ ਵਰਗ ਦੇਖ ਕਿਸ ਤਰ੍ਹਾਂ ਰਿਹਾ, ਕਿੰਨੇ ਕੁ ਪਰੇਸ਼ਾਨ ਹੁੰਦੇ ਇਸ ਤਰ੍ਹਾਂ ਦੀ ਜਿਹੜੀ ਪਾਰਕਿੰਗ ਆ ਉੱਥੇ ਖਾਸ ਕਰਕੇ ਉਹਨੂੰ ਲੈ ਕੇ?
ਹਾਲੀ ਸਾਹਿਬ, ਮਤਲਬ ਕਿ ਪਾਰਕਿੰਗ ਦੀ ਬਹੁਤ ਜ਼ਿਆਦਾ ਦਾਣਾ ਮੰਡੀ ਦੇ ਵਿੱਚ ਦਿੱਕਤ ਆਉਂਦੀ ਹੈ, ਜਿਹਦੇ ਕਰਕੇ ਥੋੜ੍ਹਾ ਬਹੁਤ ਕਈ ਵਾਰੀ ਕਿਸੇ ਨਾਲ ਮਨਮੁਟਾਵ ਵੀ ਹੋ ਜਾਂਦਾ ਹੈਗਾ ਤੇ ਇਸ ਕਰਕੇ ਅਸੀਂ ਮਤਲਬ ਕਿ ਪ੍ਰਸ਼ਾਸਨ ਨੂੰ ਵੀ ਇਹ ਮੰਗ ਕਰਦੇ ਹਾਂ ਕਿ ਥੋੜ੍ਹਾ ਜਿਹਾ ਉੱਥੇ ਜੋ ਵੀ ਹੈਗੀ ਹੈ ਟ੍ਰੈਫਿਕ ਦੀ ਸਮੱਸਿਆ, ਉਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਵਪਾਰੀਆਂ ਨੂੰ ਵੀ ਰਾਹਤ ਮਿਲੇ ਅਤੇ ਜੋ ਵੀ ਉੱਥੋਂ ਦੀ ਲਾਂਘਾ ਹੈਗਾ, ਆਉਣ ਜਾਣ ਵਾਲੀ ਪਬਲਿਕ ਹੈ, ਉਹਨੂੰ ਵੀ ਰਾਹਤ ਮਿਲੇ। ਇਹ ਬਾਬਾ ਫਰੀਦ ਜੀ ਦੀ ਪਾਵਨ ਧਰਤੀ ਹੈ, ਸਾਰਾ ਰਸਤਾ ਬਾਬਾ ਫਰੀਦ ਜੀ ਨੂੰ ਜਾਂਦਾ ਹੈ ਔਰ ਇਸੇ ਕਰਕੇ ਉੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਰਹਿੰਦੀ ਹੈ ਜੀ।
ਚੰਦਨ ਜੀ, Faridkot ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨਾਲ ਮਿਲਣ ਤੋਂ ਬਾਅਦ ਸਾਰਾ ਮਾਮਲਾ ਸਾਫ਼ ਹੋ ਗਿਆ, ਹੁਣ ਅੱਜ ਬਾਜ਼ਾਰ ਪੂਰੀ ਤਰ੍ਹਾਂ ਖੁੱਲ੍ਹਣਗੇ?
ਬਿਲਕੁਲ ਖੁੱਲਣਗੇ ਜੀ, ਸਾਨੂੰ ਬਹੁਤ ਵਧੀਆ ਕੋਆਪਰੇਟ ਕੀਤਾ ਐਸਐਸਪੀ ਸਾਹਿਬਾਨ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਪੰਜਾਬ ਪੁਲਿਸ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਔਰ ਅੱਜ ਦੇ ਬਿਲਕੁਲ ਹਾਲੀ ਸਾਹਿਬ ਜਿੰਨੇ ਵੀ ਵਪਾਰਕ ਅਦਾਰੇ ਹੈ ਬਿਲਕੁਲ ਖੁੱਲਣਗੇ ਜੀ।
Faridkot ਦੇ ਵਿੱਚ ਕੱਲ੍ਹ ਸ਼ਾਮ ਜਿਹੜੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੋ ਵਪਾਰੀਆਂ ਨੂੰ ਕੁੱਟਣ ਦੀ ਘਟਨਾ ਹੋਈ ਸੀ, ਉਸ ਨੂੰ ਪੁਲਿਸ ਨੇ ਕਾਫੀ ਗੰਭੀਰਤਾ ਨਾਲ ਲਿਆ ਹੈ ਤੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਹੁਣੇ-ਹੁਣੇ ਜਿਹੜੀ ਸੂਚਨਾ ਮਿਲ ਰਹੀ ਹੈ ਕਿ ਵਪਾਰੀਆਂ ਦੇ ਰੋਸ ਕਾਰਨ ਜਿਹੜਾ ਵਪਾਰੀਆਂ ਨੇ Faridkot ਬੰਦ ਦੀ ਕਾਲ ਦਿੱਤੀ ਸੀ, ਅੱਜ ਸ਼ਹਿਰ ਬੰਦ ਰਹਿਣਾ ਸੀ, ਉਹ ਕਾਲ ਵਾਪਸ ਲੈ ਲਈ ਗਈ ਆ ਐਸਐਸਪੀ Faridkot ਡਾਕਟਰ ਪ੍ਰਗਿਆ ਜੈਨ ਦੇ ਭਰੋਸੇ ਤੋਂ ਮਗਰੋਂ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਚੰਦਨ ਕਾਮਰੇਡ, ਜਿਹੜੇ ਰਿਟੇਲ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਆ। ਇਹ Faridkot ਦੇ ਅੱਜ ਦੇ ਬੰਦ ਬਾਰੇ ਜਾਣਕਾਰੀ ਲੈਂਦੇ ਉਹਨਾਂ ਤੋਂ। ਚੰਦਨ ਜੀ, ਕੀ ਜਾਣਕਾਰੀ ਹੈ ਜੀ Faridkot ਬੰਦ ਨੂੰ ਲੈ ਕੇ?
ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਕਰੀਆ ਹਾਲੀ ਸਾਹਿਬ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਇਹਦੇ।